ਦੋਸਤੋ ਨਮਸਕਾਰ, BTI news TV ਵਿੱਚ ਤੁਹਾਡਾ ਸਵਾਗਤ ਹੈ। ਦਿਨ ਦਿਹਾੜੇ ਲੁੱਟਾਂ ਖੋਹ ਕਰਨ ਵਾਲੇ ਵਿਅਕਤੀਆਂ ਨੂੰ ਪੁਲਿਸ ਨੇ ਕੀਤਾ ਕਾਬੂ। ਆਓ ਦੇਖਦੇ ਹਾਂ BTI news TV ਤੋਂ ਸੁਸ਼ੀਲ ਗੋਇਲ ਦੀ ਰਿਪੋਰਟ।
ਹਾਂਜੀ, ਅੱਜ ਦੀ ਕਾਨਫਰੰਸ ਦਾ ਕੀ ਮੇਨ ਮੁੱਦਾ ਹੈ?
ਕੱਲ ਮਿਤੀ 3/7/2025 ਨੂੰ ਕਿਰਨਦੀਪ ਕੌਰ, ਪਤਨੀ ਸੁਖਵਿੰਦਰ ਸਿੰਘ, ਵਾਸੀ ਜੁਝਾਰ ਸਿੰਘ ਨਗਰ ਬਠਿੰਡਾ, ਆਪਣੀ ਐਕਟਿਵਾ ਤੇ ਸਵਾਰ ਹੋ ਕੇ ਆਪਣੇ ਘਰੇਲੂ ਸਮਾਨ ਦੀ ਖਰੀਦੋ ਫਰੋਖਤ ਕਰਨ ਲਈ ਬਾਜ਼ਾਰ ਵਿੱਚ ਆਏ ਸੀ। ਜਦੋਂ ਗਾਂਧੀ ਮਾਰਕੀਟ ਵਿੱਚ ਸ਼ਿਵ ਸ਼ਕਤੀ ਜਨਰਲ ਸਟੋਰ ਹੈ, ਜਿੱਥੇ ਉਹਨਾਂ ਨੇ ਖਰੀਦੋ ਫਰੋਖਤ ਕਰਨੀ ਸੀ, ਆਪਣੀ ਸਕੂਟੀ ਬਾਹਰ ਪਾਰਕਿੰਗ ਕਰਕੇ ਦੁਕਾਨ ਅੰਦਰ ਸਮਾਨ ਦੀ ਖਰੀਦੋ ਫਰੋਖਤ ਕਰਨ ਲੱਗੇ ਤਾਂ ਇਹਨਾਂ ਵਿੱਚ ਦੋ ਮੋਨੇ ਨੌਜਵਾਨ, ਜਿਨ੍ਹਾਂ ਦੀ ਕਰੀਬ ਉਮਰ ਕਰੀਬ 29-30 ਸਾਲ ਸੀ, ਉਹ ਸਕੂਟੀ ਨੂੰ ਉੱਥੋਂ ਚੋਰੀ ਕਰਕੇ ਭਜਾ ਕੇ ਲੈ ਗਏ, ਜਿਸ ਦਾ ਉਹਨਾਂ ਨੇ ਪਿੱਛਾ ਵੀ ਕੀਤਾ, ਜਿਨ੍ਹਾਂ ਦੀ ਬਾਅਦ ਸ਼ਨਾਖਤ ਮੋਨੂ ਸ਼ਰਮਾ ਸਨ of Satish Sharma ਤੇ ਵਿਨੋਦ ਕੁਮਾਰ ਸਨ of Lachhman ਦਾਸ, ਵਾਸੀ ਭੁੱਚੋ ਮੰਡੀ ਵਜੋਂ ਹੋਈ, ਜਿਸ ਦੇ ਆਧਾਰ ਤੇ ਥਾਣਾ ਕੋਤਵਾਲੀ ਵਿਖੇ ਮੁਕੱਦਮਾ ਨੰਬਰ 128 ਮਿਤੀ 3/7/2025 ਅੰਡਰ ਸੈਕਸ਼ਨ 303(2) BNS ਤਹਿਤ ਦਰਜ ਕੀਤਾ ਗਿਆ।
ਡੀਐਸਪੀ ਸਾਹਿਬ, ਇਹ ਦੱਸੋ ਵੀ ਇਹ ਤੇ ਪਹਿਲਾਂ ਵੀ ਪਰਚੇ ਦਰਜ ਹੈ ਵੀ?
ਇਹਨਾਂ ਖਿਲਾਫ, ਮੋਨੂ ਸ਼ਰਮਾ ਦੇ ਖਿਲਾਫ ਦੋ ਮੁਕੱਦਮੇ ਦਰਜ ਹੈ ਲੁੱਟ ਖੋਹ ਤੇ ਆਰਮਜ਼ ਐਕਟ ਦੇ, ਸਿਵਲ ਲਾਈਨ ਤੇ ਦਰਜ ਹੈ, ਕੋਤਵਾਲੀ 'ਚ ਦਰਜ ਹੈ। ਉਸ ਤੋਂ ਬਾਅਦ ਇੰਸਪੈਕਟਰ ਪਰਮਿੰਦਰ ਸਿੰਘ, SHO ਕੋਤਵਾਲੀ ਬਠਿੰਡਾ ਨੇ ਇੱਕ ਵਿਸ਼ੇਸ਼ ਟੀਮ ਗਠਿਤ ਕੀਤੀ, ਜਿਹੜੀ ਟੀਮ ਨੇ CCTV footage ਅਤੇ ਟੈਕਨੀਕਲ ਸੋਰਸਾਂ ਦੀ ਮਦਦ ਨਾਲ ਉਕਤ ਵਿਅਕਤੀ ਨੂੰ ਕਾਬੂ ਕੀਤਾ ਗਿਆ ਤੇ ਕਾਬੂ ਕਰਨ ਤੋਂ ਬਾਅਦ ਜਿਹੜੀ ਹੈ ਚੋਰੀ ਹੋਈ ਐਕਟਿਵਾ ਬਰਾਮਦ ਕੀਤੀ ਜਾ ਚੁੱਕੀ ਹੈ। ਦੋਸ਼ੀ ਨੂੰ ਬੰਦ ਹਵਾਲਾਤ ਕੀਤਾ ਗਿਆ ਹੈ, ਜਿਹਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਇਹ ਸਰ, ਇਹ ਦੱਸੋ, ਸਕੂਟਰੀ ਕਦੋਂ ਚੋਰੀ ਹੋਈ ਸੀ, ਕਦੋਂ ਇਹ ਬਰਾਮਦ ਕੀਤੀ?
ਕਿਹੜੀ ਜੀ?
ਇਹ ਸਕੂਟਰੀ ਕਦੋਂ ਚੋਰੀ ਹੋਈ ਸੀ?
ਕਦੋਂ ਚੋਰੀ ਹੋਈ ਸੀ, ਕਦੋਂ ਬਰਾਮਦ ਹੋਈ ਹੈ?
ਇਹ ਸਕੂਟੀ 2/7 ਨੂੰ ਚੋਰੀ ਹੋਈ ਹੈ ਤੇ ਅੱਜ 4 ਨੂੰ ਬਰਾਮਦ ਕਰ ਲਈ।